ਸਾਡੇ ਪਿੰਡ ਵਿੱਚ ਇੱਕ ਨੌਜਵਾਨਾਂ ਨੇ ਮੁਹਿੰਮ ਚਲਾਈ ਹੈ, ਨੌਜਵਾਨ ਮੁਹਿੰਮ, ਮਤਲਬ ਕਿ ਜਿਹੜਾ ਵੀ ਨੌਜਵਾਨ ਨਸ਼ਾ ਕਰਦਾ ਤੇ ਉਸ ਲਈ 4 ਕਿਲੋ ਬਦਾਮ ਤੇ 4 ਕਿਲੋ ਘਿਓ, ਇੱਕ ਗਲਾਸ ਰੋਜ਼ ਬਨਾਨਾ ਸ਼ੇਕ ਦਾ ਸਾਡੇ ਨੌਜਵਾਨਾਂ ਨੇ ਚਲਾਇਆ ਜੀ ਇਹ। ਤੇ ਮਤਲਬ ਕਿ ਜਿੰਨੇ ਵੀ ਸਾਡੇ ਖਿਡਾਰੀ ਨੇ, ਬਹੁਤ ਵਧੀਆ, ਮਤਲਬ ਕਿ ਮੇਰਾ ਸਾਥ ਦੇ ਰਹੇ ਨੇ ਸਾਰੇ। ਪਿੰਡ ਹੀਰਾਂ ਦੇ ਨੌਜਵਾਨ ਜਿੰਨੇ ਵੀ ਸਾਰੇ ਨੇ, ਸਾਡਾ ਸਾਥ ਦੇ ਰਹੇ ਆ ਤੇ ਮਤਲਬ ਕਿ ਵਧੀਆ ਸਾਡਾ ਸਿਸਟਮ ਚੱਲ ਰਿਹਾ ਇੱਥੇ। ਨਸ਼ੇ ਦੇ ਵੀ ਵਿਰੁੱਧ ਨੇ ਸਾਰੇ, ਜਿਹੜੇ ਜਿਹੜੇ ਨਸ਼ੇ ਕਰਦੇ ਆ ਉਹਨਾਂ ਨੂੰ ਵੀ ਰੋਕਿਆ ਜਾਂਦਾ, ਜਿਹੜੇ ਵੇਚਦੇ ਆ ਉਹਨਾਂ ਨੂੰ ਵੀ ਰੋਕਿਆ ਜਾਂਦਾ ਜੀ। ਮੈਂ ਧੰਨਵਾਦ ਕਰਦਾ ਜੀ ਜਿੰਨੇ ਸਾਰੇ ਆਪਣੇ ਮੰਤਰੀ ਮੰਡਲ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਾਫੀ ਦਿਨ ਹੋ ਗਏ ਨੇ ਸਾਡੀ ਇਹ ਨਸ਼ਾ ਮੁਕਤੀ ਯਾਤਰਾ ਚੱਲਦਿਆਂ ਨੂੰ। ਇਹ ਪਹਿਲਾ ਪਿੰਡ ਹੈ ਜਿੱਥੇ ਨਸ਼ਾ ਛੱਡਣ ਵਾਲਿਆਂ ਨੂੰ ਇਲਾਜ ਕਰਵਾ ਕੇ ਠੀਕ ਕਰਨ ਦਾ ਪ੍ਰੋਗਰਾਮ ਤਾਂ ਹਰ ਥਾਂ ਸੁਣਿਆ ਵਾ, ਪਰ ਭਲਵਾਨ ਬਣਾਉਣ ਦੀ ਜਿਹੜੀ ਤਿਆਰੀ ਆ, ਉਹ ਇਸ ਪਿੰਡ 'ਚ ਹੀ ਪਤਾ ਲੱਗਿਆ।
ਸੈਣੀ ਸਾਹਿਬ, ਮੰਤਰੀ ਸਾਹਿਬ ਦੇ ਆਉਂਦੇ ਸਾਰ ਆਪਾਂ ਇਹਨਾਂ ਦਾ ਸਨਮਾਨ ਰੱਖੋ ਪੰਚਾਇਤ ਦਾ ਸਾਰੀ ਦਾ, ਜਿਹੜਾ ਵਧੀਆ ਉਪਰਾਲਾ ਕਰ ਰਹੇ ਨੇ।
ਮੰਤਰੀ ਸਾਹਿਬ ਆਪ ਆਉਣਗੇ, ਪੀਏ ਸਾਹਿਬ ਲੈ ਕੇ ਆਉਣਗੇ ਮੰਤਰੀ ਸਾਹਿਬ ਨੂੰ, ਸਾਰਾ ਨਾਲ ਆਮ ਆਦਮੀ ਪਾਰਟੀ ਦੀ ਟੀਮ ਆਊਗੀ ਤੇ ਪੂਰੀ ਪੰਚਾਇਤ ਨੂੰ ਸਨਮਾਨਿਤ ਕੀਤਾ ਜਾਊਗਾ। ਤੇ ਪਿੰਡ ਵਾਸੀ ਪੂਰਾ ਸਾਥ ਦੇਣ ਸਰਪੰਚ ਸਾਹਿਬ ਦਾ। ਇਹੋ ਜਿਹਾ ਸਰਪੰਚ ਤੁਹਾਨੂੰ ਲੱਭਿਆ ਨਹੀਂ ਮਿਲਣਾ। ਇਹ ਆਮ ਆਦਮੀ ਪਾਰਟੀ ਆ ਜਿਹਨੇ ਨੌਜਵਾਨ ਸਰਪੰਚ ਲਿਆਂਦੇ ਨੇ ਤੇ ਨੌਜਵਾਨਾਂ ਵਾਲੀ ਸੋਚ ਜਿਹੜੀ ਆ, ਕੁਛ ਅਲੱਗ ਸੋਚ ਹੁੰਦੀ ਆ, ਕੁਛ ਵਧੀਆ, ਕੁਛ ਤਕੜਾ ਕਰਨ ਦੀ ਸੋਚ ਹੁੰਦੀ ਹੈ। ਮਾਲਵਾ ਜ਼ੋਨ ਸੈਂਟਰਲ ਦੇ ਸੈਕਟਰੀ ਬਣਾਤਾ ਗਿਆ ਇਹਨਾਂ ਨੂੰ। ਇਹ ਇਸ ਵੇਲੇ ਸਟੇਟ ਲੈਵਲ ਦੇ ਉੱਤੇ ਇਹਨਾਂ ਦੀ ਜ਼ਿੰਮੇਵਾਰੀ ਹੋ ਗਈ ਆ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਉਸੇ ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ। ਸਰਪੰਚ ਸਾਹਿਬ ਮੂੰਹ ਮਿੱਠਾ ਕਰਾਉਣਗੇ।
ਆਓ ਲਿਆਓ।
ਲੱਡੂਆਂ ਨਾਲ ਕਰਾਉਣਗੇ, ਬਦਾਮਾਂ ਨਾਲ ਨਹੀਂ ਕਰਾਉਣਗੇ।
ਪਹਿਲਾਂ ਸਨਮਾਨ ਵੀ ਕਰ।
ਨਹੀਂ, ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ।
ਸਰ, ਸਾਹਮਣੇ ਸਰ।
ਆਓ ਐਰੀ ਸਾਹਿਬ, ਆਹੀ ਲੈ ਲਓ, ਆਹੀ।
ਆਹੀ ਲੈ ਲਓ।
ਸਾਨੂੰ ਮੋਟੇ ਹੋ ਜਾਣਗੇ।
ਸਰ, ਸਾਹਮਣੇ ਹੀ।
ਐਰੀ ਲੱਡੂ ਆਹੀ ਫੜਾ, ਐਰੀ ਲੱਡੂ ਆਹੀ ਫੜਾ ਦਿਓ। ਆਹੀ ਲੈ ਲਓ, ਆਹੀ। ਲਓ ਜੀ। ਲਓ ਜੀ ਸਾਹਿਬ। ਆਜੋ ਪ੍ਰਧਾਨ ਜੀ, ਆਓ ਪ੍ਰਧਾਨ ਜੀ।
ਲਵਾ ਲਓ ਹਾਜ਼ਰੀ, ਆਜੋ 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 ਆਜੋ। ਤੁਸੀਂ ਦੋਨੋਂ ਆਜੋ।
ਕੀ ਨਾਮ ਹੈ ਜੀ, ਕਿਹੜੇ ਪਿੰਡ ਹੈ ਜੀ ਇਹ?
ਸਾਡਾ ਪਿੰਡ ਹੀਰਾ ਜੀ।
ਹਾਂਜੀ।
ਤੇ
ਅੱਜ ਨਸ਼ਾ ਮੁਕਤੀ ਯਾਤਰਾ ਪਹੁੰਚੀ ਹੈ ਜੀ, ਜਿੱਥੇ ਤੁਸੀਂ ਦੱਸਿਆ ਕਿ ਨਸ਼ਾ ਛੱਡਣ ਵਾਲੇ ਜਿਹੜੇ ਨੌਜਵਾਨਾਂ ਦਾ ਇਲਾਜ ਕਰਾਉਂਦੇ ਹੋ, ਨਾਲ ਖੁਰਾਕ ਵੀ ਦਿੰਦੇ ਹੋ, ਉਹਦੇ ਬਾਰੇ।
ਸਾਡੇ ਪਿੰਡ ਦੇ ਨੌਜਵਾਨਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਹੋਇਆ, ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਆ ਸਾਰੇ। ਸਾਡੇ ਪਿੰਡ ਦੇ 4 ਕਿਲੋ ਬਦਾਮ ਦਿੰਦੇ ਆ, ਜਿਹੜਾ ਨਸ਼ਾ ਕਰਦਾ, ਜਿਹੜਾ ਛੱਡਦਾ ਨਸ਼ਾ, ਤੇ ਉਹਨੂੰ 4 ਕਿਲੋ ਬਦਾਮ, 4 ਕਿਲੋ ਘਿਓ ਤੇ ਇੱਕ ਗਲਾਸ ਰੋਜ਼ ਦਾ ਬਨਾਨਾ ਸ਼ੇਕ ਦਿੰਦੇ ਆ ਜੀ ਅਸੀਂ। ਤੇ ਜਿਨ੍ਹਾਂ ਨੇ ਵੀ ਆਪਣਾ ਇਲਾਜ ਕਰਵਾਉਣਾ, ਅਸੀਂ ਫ੍ਰੀ ਇਲਾਜ ਕਰਵਾਉਂਦੇ ਉਹਨਾਂ ਦਾ, ਖੁਰਾਕ ਵੀ ਦਿੰਦੇ ਹਾਂ, ਦਵਾਈ ਵੀ ਦਿੰਦੇ ਹਾਂ ਉਹਨਾਂ ਨੂੰ ਜੀ।
ਕੀ ਨੌਜਵਾਨ ਜਿਹੜੇ, ਕਿੰਨੇ ਕੁ ਨੌਜਵਾਨ ਸੀਗੇ ਜਿਨ੍ਹਾਂ ਦਾ ਇਲਾਜ ਕਰਾ ਚੁੱਕੇ ਹੋ?
ਸਾਡੇ ਨੌਜਵਾਨ ਘੱਟ ਹੀ ਨੇ ਜੀ, ਘੱਟ ਹੀ ਨੇ ਨਸ਼ੇ ਕਰਨ ਵਾਲੇ।
ਹਾਂ,
ਜਿਹੜਾ ਵੀ ਹੈ ਉਹ 'ਚੋਂ ਗੁਪਤ ਰੱਖਿਆ ਗਿਆ ਸੀ ਸਾਰਾ ਕੁਛ, ਗੁਪਤ, ਮਤਲਬ ਕਿ ਗੁਪਤ ਦੇ ਚੱਲਦਾ ਸਿਸਟਮ ਸਾਡਾ।
ਇਲਾਜ ਵੀ ਤੁਹਾਡੇ ਵੱਲੋਂ ਕਰਵਾਇਆ ਗਿਆ?
ਹਾਂਜੀ ਹਾਂ, ਇਲਾਜ ਹੀ ਚੱਲਦਾ ਸਾਡੇ ਵੱਲੋਂ, ਫ੍ਰੀ ਇਲਾਜ ਚੱਲਦਾ, ਦਵਾਈ ਬੂਟੀ ਸਭ ਕੁਛ ਫ੍ਰੀ ਚੱਲਦੀ ਹੈ ਸਾਡੇ ਵੱਲੋਂ।
ਤੇ ਜਿਵੇਂ ਹੁਣ ਸਰਕਾਰ ਵੱਲੋਂ ਜਿਹੜੇ ਨੁਮਾਇੰਦੇ ਆਏ ਸੀਗੇ, ਉਹਨਾਂ ਨੇ ਵੀ ਕਾਫੀ ਤੁਹਾਡੀ ਪ੍ਰਸ਼ੰਸਾ ਕੀਤੀ ਹੈ।
ਇਹ ਵੀ ਸਾਡਾ ਸਾਥ ਦਿੰਦੇ ਆ ਜੀ ਪੂਰਾ, ਮਤਲਬ ਕਿ ਮੰਤਰੀ ਸਾਹਿਬ ਵੀ ਸਾਡੇ ਨਾਲ ਖੜੇ ਹੋਏ ਆ ਵੀ ਜਿੱਦਾਂ ਵੀ ਸਾਨੂੰ ਕੁਛ ਚਾਹੀਦਾ ਹੁੰਦਾ ਉਹ ਸਾਨੂੰ ਦਿੰਦੇ ਆ ਜੀ ਉਹ।
ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ, ਜਿਹੜੀ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਬਹੁਤ ਵਧੀਆ ਉਪਰਾਲਾ ਜੀ ਇਹ। ਅਸੀਂ ਵੀ ਸਾਡੇ ਪਿੰਡ ਦੇ ਵਿੱਚ ਜੋ ਨੌਜਵਾਨ ਕੋਈ ਮਾੜਾ ਮੋਟਾ ਨਸ਼ਾ ਕਰਦਾ ਸੀ, ਅਸੀਂ ਉਹਨਾਂ ਨੂੰ ਜੀ 4 ਕਿਲੋ ਬਦਾਮ, 4 ਕਿਲੋ ਘਿਓ ਤੇ ਇੱਕ ਬਨਾਨਾ ਸ਼ੇਕ ਦਾ ਗਲਾਸ ਜੀ ਡੇਲੀ ਸਾਡੇ ਪੰਚਾਇਤ ਵੱਲੋਂ ਆ, ਪਿੰਡ ਨਿਵਾਸੀਆਂ ਵੱਲੋਂ ਵੀ ਸਾਡਾ ਸਾਥ ਦੇ ਰਹੇ ਨੇ ਪੂਰੇ ਵਧੀਆ ਤਰੀਕੇ ਨਾਲ ਜੀ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਨਹੀਂ, ਨਸ਼ਾ ਵਾਲਾ ਹੈ ਨਹੀਂ ਗਾ ਜੀ ਕੋਈ। ਹਾਂ, ਬੰਦੇ ਜਿਹੜੇ ਇੱਕ ਦੋ, ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਫਿਰ ਇਲਾਜ ਕਿਹਦਾ ਕਰਾਉਂਦੇ ਨੇ ਇਹ? ਕਹਿੰਦੇ ਇਲਾਜ ਕਰਾਉਂਦੇ।
ਆਹੀ ਇੱਕ ਦੋ ਸੀਗੇ ਜਿਹੜੇ ਉਹਨਾਂ ਨੂੰ ਦਿੰਦੇ ਆ, ਖੁਰਾਕ ਵੀ ਦਿੰਦੇ ਆ ਤੇ ਨਾਲ ਬਦਾਮ ਵੀ ਤੇ ਸ਼ੇਕ ਰੋਜ਼ ਤੇ ਦੁਕਾਨ।
ਸਿਹਤਮੰਦ ਹੋ ਗਏ ਹੁਣ ਨੌਜਵਾਨ?
ਹਾਂਜੀ, ਬਹੁਤ ਵਧੀਆ, ਠੀਕ ਨੇ ਜੀ।